ਮੈਂ ਦੱਸਣਾ ਚਾਹੁੰਨਾ 1988 ਦੇ ਜਿਹੜੇ ਹੜ੍ਹ ਆਏ ਇਹ ਜਿਹੜੇ ਹੁਣ ਹੜ੍ਹ ਆਏ ਉਹਨਾਂ ਨਾਲੋਂ ਕਿਤੇ ਖਤਰਨਾਕ ਸੀ ਮੇਰੇ ਜ਼ਿਲ੍ਹੇ ਗਰਦਾਸਪੁਰ ਦੇ ਵਿੱਚ 343 ਤੋਂ ਕਰੀਬ ਜਿਹੜੇ ਪਿੰਡ ਨੇ ਉਹ ਤਬਾਹ ਹੋ ਚੁੱਕੇ ਸੀ 2225 ਘਰਾਂ ਦਾ ਨੁਕਸਾਨ ਹੋਇਆ 1 ਲੱਖ ਏਕੜ ਦੇ ਕਰੀਬ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ ਪਸ਼ੂਆਂ ਦਾ ਨੁਕਸਾਨ ਹੋਇਆ ਪਰ ਦੁੱਖ ਦੀ ਗੱਲ ਇਹ ਹੈ ਅੱਜ ਇੱਥੇ ਮੰਗ ਜਿਹੜੀ ਸੈਂਟਰ ਨਾਲ ਕਰਨੀ ਸੀ ਆਪਾਂ ਪੰਜਾਬ ਦੇਖ ਰਿਹਾ ਇਹ ਕੀ ਹਾਲਾਤ ਬਣ ਰਹੇ ਅੱਜ ਸਾਨੂੰ ਜਿਹੜੇ ਓਪੋਜੀਸ਼ਨ ਵਾਲਿਆਂ ਨੂੰ ਵੀ ਸਾਡੇ ਨਾਲ ਖੜਨਾ ਚਾਹੀਦਾ ਸੀ ਪਰ ਦੁੱਖ ਦੀ ਗੱਲ ਹੈ ਇਹ ਅੱਜ ਬੈਠੇ ਇੱਥੇ ਨੇ ਪਰ ਸਾਥੇ ਫਿਰ ਭਾਜਪਾ ਦਾ ਦੇ ਰਹੇ ਨੇ ਦੁੱਖ ਲੱਗਦਾ ਰਵੀ ਬਿਆਸ ਦੇ ਨੇੜੇ ਪਿੰਡਾਂ ਦੇ ਵਿੱਚ ਜਿਹੜੇ ਲਾਗਲੇ ਕਾਫੀ ਪਿੰਡ ਸੀ ਜਿੱਤਨਾ ਡੇਰਾ ਬਾਬਾ ਨਾਨਕ ਲਾਗੇ ਠੇਠਰ ਕੇ ਹੋ ਗਿਆ ਮਨਸੂਰ ਹੋ ਗਿਆ ਸ਼ਹਿਜਾਦਾ ਗੁੰਡੀਆਂ ਲੇਖਾ ਗੋਸਲ ਮੰਝ ਦਾਖਲਾ ਆਦੀ ਹੋਰ ਵੀ ਪਿੰਡ ਜਦੋਂ ਪਾਣੀ ਆਇਆ ਕਈ ਟਿਊਬਲਾਂ ਦੇ ਬੋਰ ਜਿਹੜੇ ਬੈਠ ਕੇ ਟਰੈਕਟਰ ਜਿਹੜੇ ਉਹ ਖਰਾਬ ਹੋ ਗਏ ਖੇਤੀ ਦੀਆਂ ਹੋਰ ਮਸ਼ੀਨਰੀਆਂ ਜਿਹੜੀਆਂ ਉਹ ਤਬਾਹ ਹੋ ਗਈਆਂ ਅੱਜ ਉਹਨਾਂ ਦੇ ਹੱਕਾਂ ਦੀ ਗੱਲ ਕਰਨੀ ਸੀ ਪਰ ਦੁੱਖ ਦੀ ਗੱਲ ਫਿਰ ਲੜ ਕੇ ਚਲੇ ਜਾਣਾ ਫਿਰ ਕਹਿਣਾ ਵੀ ਤੁਸੀਂ ਪੰਜਾਬ ਦੇ ਹਤੈਸੀ ਦੀ ਅਸੀਂ ਤੇ ਪੰਜਾਬ ਦੀ ਗੱਲ ਕਰਦੇ ਆਂ ਅਸੀਂ ਤੇ ਪੰਜਾਬ ਦੇ ਹੱਕ ਮੰਗਣਾ ਚਾਹੁੰਦੇ ਆਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਕੇਂਦਰ ਨੇ 60 ਹਜ਼ਾਰ ਕਰੋੜ ਦੇਣਾ ਹੈ ਸਾਡਾ ਤੇ ਆਏ ਮੋਦੀ ਸਾਹਿਬ ਕਿੰਨੇ ਪੈਸੇ ਦੇਗੇ 1600 ਕਰੋੜ ਆਪੇ ਮੰਨੀ ਜਾਂਦੇ ਆਪਾਂ ਘੱਟੋ ਘੱਟ ਨਹੀਂ 20 ਹਜ਼ਾਰ ਕਰੋੜ ਦੇਣਾ ਚਾਹੀਦਾ ਸੀ ਫਿਰ ਗੱਲ ਕਿਉਂ ਨਹੀਂ ਕਰਦੇ ਅਫਸੋਸ ਕਿਤੇ ਨਾ ਕਿਤੇ ਜਿਹੜੀ ਸਾਹਜ ਆ ਉਹ ਜ਼ਰੂਰ ਜਿਹੜੀ ਬਰਕਰਾਰ ਨਜ਼ਰ ਆਉਂਦੀ ਹੈ ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਡੇਰਾ ਬਾਬਾ ਨਾਨਕ ਯਾਰ ਖੜ ਗਿਆ ਐਵੇਂ ਨਾ ਹਰਥਾ ਬੁੱਲੀ ਤੁਸੀਂ ਤੁਸੀਂ ਚੇਰ ਪ੍ਰੈਸ ਕਰੋਗੇ ਕਸਬੇ ਦੇ ਵਿੱਚ 1300 ਏਕੜ ਜਿਹੜੀ ਪੰਚਾਇਤੀ ਜ਼ਮੀਨ ਹੈ ਜੀ ਉੱਥੇ ਵੀ ਕਾਫੀ ਜਿਹੜੀ ਝੋਨੇ ਦੀ ਫਸਲ ਹੈ ਜਦੋਂ ਪਾਣੀ ਆ ਗਿਆ ਖਰਾਬ ਹੋ ਚੁੱਕੀ ਸੀ ਉਹਨਾਂ ਨੇ ਜ਼ਿਮੀਂਦਾਰਾਂ ਨੇ ਮੰਗ ਕੀਤੀ ਵੀ ਇਹ ਪੰਚਾਇਤੀ ਜ਼ਮੀਨ ਹੈ ਹਰ ਸਾਲ ਜਿਹੜਾ ਇਹਦਾ ਠੇਕਾ ਜਿਹੜਾ ਦਿੱਤਾ ਜਾਂਦਾ ਹੈ ਇਸ ਸਾਲ ਜਿਹੜਾ ਉਹ ਠੇਕਾ ਜਿਹੜਾ ਸਾਡੇ ਤੋਂ ਨਾ ਲਿਆ ਜਾਵੇ ਇਹ ਗੱਲ ਜਿਹੜੀ ਮਹਿਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਅੱਗੇ ਰੱਖੀ ਔਰ ਉਹਨਾਂ ਨੇ ਆਸ਼ਵਾਸ਼ਣ ਦਿੱਤਾ ਵੀ ਪਰਵਾਹ ਨਾ ਕਰੋ ਇਹ ਹੁੰਦੇ ਨੇ ਲੋਕਾਂ ਦੇ ਮੁੱਖ ਮੰਤਰੀ ਉਸ ਤੋਂ ਬਾਅਦ ਜਦੋਂ ਦੀਨਾਨਗਰ ਵਿਖੇ ਗਏ ਮੁੱਖ ਮੰਤਰੀ ਸਾਹਿਬ ਨਾਲ ਸਾਰਾ ਪ੍ਰਸ਼ਾਸਨ ਸੀ ਇਹ ਲੋਕਾਂ ਦੀ ਮੰਗ ਸੀ ਵੀ ਪਾਣੀ ਜ਼ਿਆਦਾ ਆ ਗਿਆ ਪਾਣੀ ਦੇ ਨਾਲ ਮਿੱਟੀ ਗਾਰ ਰੇਤਾ ਆ ਗਈ ਉਹਨਾਂ ਦੇ ਵਿੱਚੋਂ ਕਈ ਜ਼ਿਮੀਂਦਾਰਾਂ ਨੇ ਇਹ ਬੇਨਤੀ ਕੀਤੀ ਸੀ ਵੀ ਸਾਨੂੰ ਜਿਹੜੀ ਇਹ ਜ਼ਮੀਨ ਦੇ ਵਿੱਚੋਂ ਮਿੱਟੀ ਪੁੱਟਣ ਦੀ ਅਰੇਤ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਜਾਵੇ ਤਾਂ ਜਦੋਂ ਇਹ ਗੱਲ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਰੈਨਦ ਨਮੈਂਦ ਹੇਠਾਈ ਤੇ ਅੱਜ ਉਹਦੇ ਤੇ ਫੈਸਲਾ ਕੀਤਾ ਗਿਆ ਜਿੱਦੀ ਖੇਤ ਹੈ ਉਹਦੀ ਰੇਤ ਸੋ ਇਹ ਤੁਸੀਂ ਮੈਂ ਉਹਨਾਂ ਨਾਲ ਗੱਲ ਕਰ ਲੈਣੇ ਫਿਰ ਆਪਾਂ ਕਰ ਲੈਨੇ ਅੱਗੇ ਡਿਸਕਸ਼ਨ ਚੱਲ ਲੈਟ ਹਮ ਤੁਹਾਡੀ ਤੁਹਾਨੂੰ ਬੁਲਾ ਦੇਾਂਗੇ ਅਗਲੀ ਵਾਰ ਕਰ ਦੇ ਕੋਈ ਨਹੀਂ ਤੁਹਾਡਾ ਤੁਸੀਂ ਤੁਹਾਡਾ ਨਾਮ ਹੈਗਾ ਯੂ ਵਿਲ ਸਪੀਕ ਯੂ ਵਿਲ ਸਪੀਕ ਜੀ ਜੀ ਜਦੋਂ ਤੁਹਾਨੂੰ ਸਮਾਂ ਮਿਲੂ ਬੋਲਿਓ ਜੀ ਉਸ ਤੋਂ ਬਾਅਦ ਤੁਸੀਂ ਇੱਧਰ ਗੱਲ ਕਰੋ ਜੀ ਆ ਦੇਖਿਆ ਪਾਣੀ ਉਤਰਿਆ ਕਈ ਸਕੂਲ ਹਸਪਤਾਲ ਜਿਨ੍ਹਾਂ ਦਾ ਫਰਨੀਚਰ ਖਰਾਬ ਹੋ ਚੁੱਕਿਆ ਸੀ ਕਈ ਘਰਾਂ ਦੇ ਵਿੱਚ ਤਰੇੜਾ ਪੈ ਚੁੱਕਿਆ ਸੀ ਕਈ ਘਰਾਂ ਦੇ ਵਿੱਚ ਜਾਨੀ ਮਾਲੀ ਨੁਕਸਾਨ ਵੀ ਹੋਇਆ ਪਸ਼ੂ ਮਰ ਚੁੱਕੇ ਸੀ ਕਈਆਂ ਦਾ ਕਿੱਤਾ ਜਿਹੜਾ ਪਸ਼ੂਆਂ ਦੇ ਸਿਰ ਤੇ ਸੀ ਸੋ ਅੱਜ ਉਹਨਾਂ ਦੇ ਹੱਕ ਲਈ ਗੱਲ ਕਰਨ ਲਈ ਉਹਨਾਂ ਦੇ ਹੱਕ ਲਈ ਕੇਂਦਰ ਦੇ ਨਾਲ ਜਿਹੜਾ ਅਸੀਂ ਉਹ ਰਾਹਤ ਫੰਡ ਜਿਹੜਾ ਮੰਗਣਾਂ ਦੀ ਗੱਲ ਕਰ ਰਹੇ ਸੀ ਪਰ ਦੁੱਖ ਦੀ ਗੱਲ ਏ ਅੱਜ ਫੇਰ ਸਾਡੇ ਵਿਰੋਧੀ ਕਿਤੇ ਨਾ ਕਿਤੇ ਉਹਨਾਂ ਨਾਲ ਸਾਝ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਸੋ ਇਹ ਪੰਜਾਬ ਹੈ ਪੰਜਾਬ ਨੇ ਹਮੇਸ਼ਾ ਸਾਰੇ ਦੇਸ਼ ਦਾ ਢਿੱਡ ਭਰਿਆ ਇਸ ਪੰਜਾਬ ਨੇ ਕੁਰਬਾਨੀਆਂ ਦਿੱਤੀਆਂ ਨੇ ਸ਼ਾਂਤੀ ਨੂੰ ਬਹਾਰ ਰੱਖਿਆ ਪਰ ਅੱਜ ਪੰਜਾਬ ਦੇ ਨਾਲ ਖੜਨ ਦੀ ਗੱਲ ਸੀ ਅੱਜ ਪੰਜਾਬ ਦੇ ਹੱਕਾਂ ਦੀ ਗੱਲ ਸੀ ਅੱਜ ਪੰਜਾਬ ਦੇ ਨਾਲ ਜਿਹੜੇ ਦੁੱਖ ਤਕਲੀਫਾਂ ਚ ਲੋਕ ਰਹਿ ਰਹੇ ਸੀ ਉਹਨਾਂ ਦੇ ਨਾਲ ਆਸਰਾ ਦੇਣ ਦੀ ਗੱਲ ਸੀ ਪਰ ਅਫਸੋਸ ਆਸਰਾ ਨਜ਼ਰ ਨਹੀਂ ਆਇਆ ਸੋ ਅਸੀਂ ਪਹਿਲਾਂ ਵੀ ਕਿਹਾ ਸੀ ਵੀ ਅਸੀਂ ਰਾਜਨੀਤੀ ਕਰਨ ਨਹੀਂ ਆਏ ਰਾਜਨੀਤੀ ਨੂੰ ਬਦਲਣ ਆਏ ਮੈਂ ਧੰਨਵਾਦ ਕਰਦਾ ਆਪਣੇ ਮੰਤਰੀ ਸਹਿਬਾਨਾਂ ਦਾ ਮੈਂ ਧੰਨਵਾਦ ਕਰਦਾ ਸਾਡੇ ਐਮਐਲਏ ਸਹਿਬਾਨਾਂ ਦਾ ਜਿਨ੍ਹਾਂ ਨੇ ਘਰ ਨਹੀਂ ਵੇਖਿਆ ਰਾਤ ਦਿਨ ਜਿਹੜੇ ਹਾਲਾਂ ਦੇ ਵਿੱਚ ਆਪਣੀ ਰਾਤ ਦਿਨ ਮਿਹਨਤ ਕੀਤੀ ਔਰ ਲੋਕਾਂ ਦਾ ਸਾਥ ਦਿੱਤਾ ਜੇ ਲੋਕਾਂ ਦਾ ਸਾਥ ਦਿੱਤਾ ਪਹਿਲਾਂ ਕੀ ਚੱਲਦਾ ਸੀ ਪਹਿਲਾਂ ਚੱਲਦਾ ਸੀ ਕਾਂਗਰਸੀਆਂ ਨੇ ਲਿਆ ਹੈਲੀਕਾਪਟਰ ਤੋਂ ਜਾਇਜ਼ਾ ਹੜ੍ਹ ਪ੍ਰਭਾਵਤਾਂ ਦਾ ਇਤਰਾ ਹੀ ਅਕਾਲੀਆਂ ਦਾ ਚੱਲਦਾ ਸੀ ਵੀ ਇਹਨਾਂ ਨੇ ਵੀ ਲਿਆ ਹੜ੍ਹ ਪ੍ਰਭਾਵਤਾਂ ਦਾ ਜਾਇਜ਼ਾ ਹੈਲੀਕਾਪਟਰ ਨਾਲ ਪਰ ਇੱਕ ਗੱਲ ਮੈਂ ਕਹਿ ਦਿਆਂ ਇਹਨਾਂ ਆਮ ਘਰਾਂ ਦੇ ਮੰਤਰੀਆਂ ਨੇ ਐਮਐਲਿਆਂ ਨੇ ਅੱਜ ਜਿਹੜੇ ਉ